ਦੋਸਤੋ, ਅਗਰ ਕੋਈ ਲੜਕੀ ਤੁਹਾਡੇ ਨਾਲ ਗੱਲ ਤੱਕ ਨਾ ਕਰੇ ਜਾਂ ਹਮੇਸ਼ਾ ਤੁਹਾਨੂੰ ਆਪਣੀ ਆਕੜ ਦਿਖਾਏ ਤਾਂ ਸਮਝ ਲਓ ਵਕਤ ਆ ਗਿਆ ਹੈ ਉਸਦੀ ਆਕੜ ਤੋੜਨੇ ਦਾ। ਇਸ ਲਈ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਉਹਨਾਂ 8 ਤਰੀਕਿਆਂ ਬਾਰੇ। ਦੋਸਤੋ, ਇਹ ਸਿਰਫ 8 ਤਰੀਕੇ ਨਹੀਂ ਹੈ, ਇਹ ਉਹ ਤਾਕਤ ਹੈ ਜੋ ਤੁਹਾਨੂੰ ਲੜਕੀ ਦੇ ਸਾਹਮਣੇ ਕਮਜ਼ੋਰ ਇਨਸਾਨ ਤੋਂ ਇੱਕ ਸ਼ੇਰ ਬਣਾ ਸਕਦੀ ਹੈ। ਪਰ ਦੋਸਤੋ, ਇੱਕ ਗੱਲ ਦਾ ਧਿਆਨ ਰੱਖਣਾ, ਅਗਰ ਤੁਸੀਂ ਵੀਡੀਓ ਛੱਡ ਦਿੱਤੀ ਤਾਂ ਫਿਰ ਸਾਰੀ ਤਾਕਤ ਬੇਮਾਨੀ ਹੋ ਜਾਏਗੀ। ਤੁਸੀਂ ਜ਼ਿੰਦਗੀ ਭਰ ਆਕੜਦੀਆਂ ਲੜਕੀਆਂ ਸਾਹਮਣੇ ਚੁੱਪਚਾਪ ਖੜ੍ਹੇ ਰਹਿ ਜਾਓਗੇ। ਕਿਰਪਾ ਕਰਕੇ ਦੋਸਤੋ, ਵੀਡੀਓ ਨੂੰ ਵਿੱਚ ਛੱਡਣ ਦੀ ਗਲਤੀ ਬਿਲਕੁਲ ਵੀ ਨਾ ਕਰਨਾ। ਬਿਨਾਂ ਸਮਾਂ ਗਵਾਏ ਆਓ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਤਰੀਕਾ ਲੜਕੀ ਦੀ ਆਕੜ ਤੋੜਨੇ ਦਾ, ਉਸਦੇ ਸਾਹਮਣੇ ਕਿਸੇ ਹੋਰ ਦੀ ਤਾਰੀਫ ਕਰੋ। ਕਦੀ ਦੇਖਿਆ ਹੈ ਦੋਸਤੋ, ਜਦੋਂ ਤੁਸੀਂ ਸਿਰਫ ਉਸਦੀ ਤਾਰੀਫ ਕਰਦੇ ਹੋ, ਹਰ ਪਲ ਉਸਦੀ ਤਾਰੀਫ ਕਰਦੇ ਹੋ ਤਾਂ ਉਹ ਕੀ ਸੋਚਦੀ ਹੈ? ਇਹ ਤਾਂ ਮੇਰੇ ਪਿੱਛੇ ਦੀਵਾਨਾ ਹੈ, ਮੈਂ ਜੋ ਕਹਾਂ ਇਹ ਸਿਰ ਝੁਕਾ ਕੇ ਮੰਨੇਗਾ। ਮੈਂ ਇਸ ਨੂੰ ਛੱਡ ਵੀ ਦੇਵਾਂ ਤਾਂ ਇਹ ਫਿਰ ਮੇਰੇ ਕੋਲ ਵਾਪਸ ਆਵੇਗਾ। ਅਗਰ ਦੋਸਤੋ ਤੁਸੀਂ ਕਿਸੇ ਹੋਰ ਦੀ ਤਾਰੀਫ ਕਰ ਦਿਓ, ਬਸ ਇੱਕ ਵਾਰ ਉਸਦੇ ਸਾਹਮਣੇ, ਮੰਨ ਲਓ ਤੁਸੀਂ ਦੋਨੋਂ ਇਕੱਠੇ ਬੈਠੇ ਹੋ, ਉਸਨੇ ਨਵਾਂ ਮੇਕਅਪ ਲਗਾਇਆ ਹੈ, ਨਵਾਂ ਹੇਅਰ ਸਟਾਈਲ ਬਣਾਇਆ ਹੈ, ਪਰ ਤੁਸੀਂ ਇੱਕਦਮ ਸ਼ਾਂਤ ਹੋ। ਅਗਰ ਤੁਸੀਂ ਕੈਜੂਅਲੀ ਬੋਲ ਦਿੰਦੇ ਹੋ, ਰਾਣੀ ਨੂੰ ਦੇਖਿਆ ਸੀ, ਉਸਦਾ ਕੌਨਫੀਡੈਂਸ ਤੇ ਉਸਦੇ ਗੱਲਬਾਤ ਕਰਨ ਦਾ ਤਰੀਕਾ ਬਹੁਤ ਇੰਪਰੈਸਿਵ ਸੀ। ਬਸ ਮੇਰੇ ਭਾਈ, ਇੱਥੇ ਹੀ ਉਸਦੇ ਅੰਦਰ ਇੱਕ ਹਲਚਲ ਸ਼ੁਰੂ ਹੋ ਜਾਂਦੀ ਹੈ। ਰਾਣੀ ਦੀ ਕੀ ਜ਼ਰੂਰਤ ਸੀ ਤਾਰੀਫ ਕਰਨੇ ਦੀ, ਮੈਂ ਹੁਣ ਇੰਨੀ ਖਾਸ ਨਹੀਂ ਹਾਂ, ਕਿਤੇ ਇਸਨੂੰ ਰਾਣੀ ਤਾਂ ਪਸੰਦ ਨਹੀਂ ਆ ਗਈ। ਇੱਥੇ ਹੀ ਉਸਦੇ ਅੰਦਰ ਪਲਦਾ ਹੋਇਆ ਹੰਕਾਰ ਹੌਲੀ-ਹੌਲੀ ਧੜਕਣ ਲੱਗਦਾ ਹੈ, ਕਿਉਂਕਿ ਹੁਣ ਉਸਨੂੰ ਪਤਾ ਲੱਗਣ ਲੱਗਦਾ ਹੈ ਕਿ ਉਹ ਹੁਣ ਇਕੱਲੀ ਨਹੀਂ ਹੈ ਇਸ ਖੇਡ ਵਿੱਚ। ਉਹ ਹੁਣ ਆਪਸ਼ਨ ਨਹੀਂ ਹੈ, ਕੰਪੀਟੀਸ਼ਨ ਬਣ ਜਾਂਦੀ ਹੈ। ਸਭ ਤੋਂ ਵੱਡੀ ਗੱਲ ਉਸਨੂੰ ਪਤਾ ਲੱਗਣੇ ਲੱਗਦੀ ਹੈ ਕਿ ਤੁਸੀਂ ਹੁਣ ਸਿਰਫ ਉਸਦੇ ਗੁਲਾਮ ਨਹੀਂ ਰਹੇ। ਵੱਡੇ ਭਾਈ, ਜਦੋਂ ਲੜਕੀ ਇਹ ਸੋਚਦੀ ਹੈ ਕਿ ਮੈਨੂੰ ਛੱਡ ਕੇ ਕਿਸੇ ਹੋਰ ਨੂੰ ਦੇਖ ਨਹੀਂ ਸਕਦਾ, ਬਸ ਉੱਥੇ ਹੀ ਉਸਦਾ ਐਟੀਟਿਊਡ ਪੈਦਾ ਹੁੰਦਾ ਹੈ। ਹੁਣ ਜ਼ਰਾ ਸੋਚੋ, ਤੁਸੀਂ ਸਿਰਫ ਇੱਕ ਲਾਈਨ ਨਾਲ ਇੰਨਾ ਹੀ ਬੋਲ ਦਿਓ ਕਿ ਉਸਦੀ ਹੱਸੀ ਬਹੁਤ ਪਿਆਰੀ ਸੀ, ਤਾਂ ਸਾਹਮਣੇ ਵਾਲੀ ਦਾ ਪੂਰਾ ਮੂਡ ਬਦਲ ਜਾਂਦਾ ਹੈ। ਉਹ ਤੁਹਾਨੂੰ ਦੁਬਾਰਾ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਦੁਬਾਰਾ ਤੁਹਾਡੀਆਂ ਅੱਖਾਂ ਵਿੱਚ ਦੇਖਣਾ ਚਾਹੁੰਦੀ ਹੈ। ਉਹ ਫਿਰ ਤੋਂ ਉਹ ਬਣਨਾ ਚਾਹੁੰਦੀ ਹੈ ਜਿਸ ਦੀ ਤੁਸੀਂ ਤਾਰੀਫ ਕਰੋ ਤੇ ਉੱਥੇ ਹੀ ਤੁਹਾਡਾ ਰਿਵਰਸ ਗੇਮ ਸ਼ੁਰੂ ਹੁੰਦਾ ਹੈ। ਤੁਹਾਨੂੰ ਉਸਨੂੰ ਨੀਚਾ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ, ਨਾ ਹੀ ਬਦਤਮੀਜ਼ੀ ਕਰਨ ਦੀ।
ਬਸ ਕਿਸੇ ਦੀ ਤਾਰੀਫ਼ ਕਰ ਦਿਓ, ਕਿਸ ਤਰ੍ਹਾਂ ਉਸਦਾ ਐਟੀਟਿਊਡ ਜ਼ਮੀਨ ਉੱਪਰ ਆ ਜਾਏਗਾ। ਕਿਉਂਕਿ ਤਾਰੀਫ਼ ਜਦੋਂ ਕਿਸੇ ਹੋਰ ਨੂੰ ਮਿਲਦੀ ਹੈ ਤਾਂ ਸਭ ਤੋਂ ਜ਼ਿਆਦਾ ਜਲਨ ਉਸਨੂੰ ਹੀ ਹੁੰਦੀ ਹੈ, ਜਿਸਨੂੰ ਲੱਗਦਾ ਹੈ ਕਿ ਉਹ ਤੁਹਾਡੀ ਦੁਨੀਆ ਹੈ। ਦੋਸਤੋ, ਅਗਰ ਉਸਦਾ ਹੰਕਾਰ ਆਸਮਾਨ ਛੂਹਣ ਲੱਗੇ ਤਾਂ ਯਾਦ ਰੱਖਣਾ, ਇਹ ਤਰੀਕਾ ਲੜਕੀ ਦਾ ਹੰਕਾਰ ਤੋੜਨ ਦਾ ਹੈ। ਦੂਸਰਾ ਤਰੀਕਾ, ਉਸਨੂੰ ਨਜ਼ਰਅੰਦਾਜ਼ ਕਰਕੇ ਆਪਣੀ ਵੈਲਿਊ ਵਧਾਓ। ਦੋਸਤੋ, ਤੁਸੀਂ ਕਦੀ ਮਹਿਸੂਸ ਕੀਤਾ ਹੈ ਕਿ ਕੋਈ ਔਰਤ ਤੁਹਾਡੇ ਨਾਲ ਹੈ ਕਿਉਂਕਿ ਉਸਨੂੰ ਲੱਗਦਾ ਹੈ ਕਿ ਤੁਸੀਂ ਉਸਨੂੰ ਛੱਡ ਨਹੀਂ ਸਕਦੇ? ਉਸਦਾ ਵਿਵਹਾਰ ਬਦਲ ਜਾਂਦਾ ਹੈ। ਉਹ ਤੁਹਾਨੂੰ ਇਗਨੋਰ ਕਰਦੀ ਹੈ, ਤੁਹਾਨੂੰ ਤਾਅਨੇ ਮਾਰਦੀ ਹੈ, ਇਹ ਮਹਿਸੂਸ ਕਰਵਾਉਂਦੀ ਹੈ ਕਿ ਤੁਸੀਂ ਉਸਦੀ ਲਾਈਫ ਦਾ ਜ਼ਰੂਰੀ ਹਿੱਸਾ ਨਹੀਂ। ਮੇਰੇ ਭਾਈ, ਅਸਲੀ ਗੇਮ ਉੱਥੇ ਹੀ ਸ਼ੁਰੂ ਹੁੰਦਾ ਹੈ ਜਿੱਥੇ ਤੁਸੀਂ ਖੁਦ ਨੂੰ ਬਦਲਦੇ ਹੋ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਉਸਨੂੰ ਨਜ਼ਰਅੰਦਾਜ਼ ਕਰਕੇ ਆਪਣੀ ਵੈਲਿਊ ਵਧਾਓ। ਹਰ ਇਨਸਾਨ ਚਾਹੁੰਦਾ ਹੈ ਅਟੈਂਸ਼ਨ, ਖਾਸ ਕਰਕੇ ਜਦੋਂ ਉਸਨੂੰ ਆਦਤ ਲੱਗ ਜਾਂਦੀ ਹੈ ਕਿ ਕੋਈ ਹਰ ਸਮੇਂ ਉਸਦੇ ਪਿੱਛੇ ਭੱਜ ਰਿਹਾ ਹੈ। ਤੁਸੀਂ ਹਰ ਗੱਲ ਉੱਪਰ ਹਾਂ ਜਾਨੂ, ਠੀਕ ਹੈ ਜਾਨੂ, ਤੂੰ ਜਿਸ ਤਰ੍ਹਾਂ ਕਹੇ ਉਸੇ ਤਰ੍ਹਾਂ ਕਰਦੇ ਹਾਂ, ਤਾਂ ਸਾਹਮਣੇ ਵਾਲੀ ਨੂੰ ਲੱਗਦਾ ਹੈ ਮੈਂ ਜਿਸ ਤਰ੍ਹਾਂ ਚਾਹਾਂ ਇਸਨੂੰ ਘੁਮਾ ਸਕਦੀ ਹਾਂ। ਇੱਕ ਦਿਨ ਤੁਸੀਂ ਚੁੱਪ ਹੋ ਜਾਂਦੇ ਹੋ, ਉਸਦੇ ਮੈਸੇਜ ਦਾ ਜਵਾਬ ਦੇਰ ਨਾਲ ਦਿੰਦੇ ਹੋ, ਉਸਦੀਆਂ ਗੱਲਾਂ ਉੱਪਰ ਓਵਰ ਰਿਐਕਟ ਕਰਨਾ ਬੰਦ ਕਰ ਦਿਓ, ਬਸ ਮੁਸਕਰਾ ਕੇ ਟਾਲਦੇ ਹੋ। ਉਸੇ ਵਕਤ ਉਹ ਸੋਚਦੀ ਹੈ ਕਿ ਇਸ ਵਿੱਚ ਤਾਂ ਪਹਿਲੇ ਵਰਗਾ ਕੁਝ ਨਹੀਂ, ਕਿਤੇ ਕੋਈ ਹੋਰ ਤਾਂ ਨਹੀਂ ਆ ਗਈ ਇਸਦੀ ਜ਼ਿੰਦਗੀ ਵਿੱਚ। ਬਸ ਉੱਥੇ ਹੀ ਤੁਹਾਡੀ ਵੈਲਿਊ ਵਧਣ ਲੱਗਦੀ ਹੈ, ਕਿਉਂਕਿ ਇਨਸਾਨ ਉਸਦੀ ਕਦਰ ਕਰਦਾ ਹੈ ਜਿਸਨੂੰ ਖੋਣੇ ਦਾ ਡਰ ਹੋਵੇ। ਉੱਥੇ ਹੀ ਉਸਦਾ ਹੰਕਾਰ ਟੁੱਟਦਾ ਹੈ। ਫਿਰ ਉਸਨੂੰ ਪਤਾ ਲੱਗਦਾ ਹੈ ਕਿ ਜਿੰਨੀ ਸਪੈਸ਼ਲ ਉਹ ਹੈ, ਉਨੇ ਹੀ ਸਪੈਸ਼ਲ ਤੁਸੀਂ ਵੀ ਹੋ। ਤੁਹਾਡੀ ਚੁੱਪੀ ਵੀ ਸ਼ੋਰ ਮਚਾਉਂਦੀ ਹੈ ਜਦੋਂ ਤੁਸੀਂ ਕਿਸੇ ਨੂੰ ਨਜ਼ਰਅੰਦਾਜ਼ ਕਰਦੇ ਹੋ। ਤੀਸਰਾ ਤਰੀਕਾ, ਜਦੋਂ ਉਹ ਡਰਾਮੇ ਕਰੇ ਤਾਂ ਸ਼ਾਂਤ ਰਹੋ। ਦੋਸਤੋ, ਤੁਸੀਂ ਕਦੀ ਨੋਟਿਸ ਕੀਤਾ ਹੈ ਜਦੋਂ ਕੋਈ ਲੜਕੀ ਬਿਨਾਂ ਵਜ੍ਹਾ ਗੁੱਸਾ ਹੋ ਜਾਏ ਤੇ ਰੋਣ ਦਾ ਡਰਾਮਾ ਕਰਨ ਲੱਗੇ, ਉਸ ਵਕਤ ਸਾਡਾ ਦਿਮਾਗ ਘੁੰਮ ਜਾਂਦਾ ਹੈ। ਅਸੀਂ ਸੋਚਦੇ ਹਾਂ ਹੁਣ ਮੈਂ ਕੀ ਕਰਾਂ, ਇਹ ਨਾਰਾਜ਼ ਨਾ ਹੋ ਜਾਏ, ਮੈਂ ਹੀ ਮਨਾ ਲਵਾਂ। ਇਹੀ ਸਭ ਤੋਂ ਵੱਡੀ ਗਲਤੀ ਹੋ ਜਾਂਦੀ ਹੈ। ਭਾਈ, ਡਰਾਮਾ ਕਿਸੇ ਵੀ ਲੜਕੀ ਦਾ ਸਭ ਤੋਂ ਵੱਡਾ ਹਥਿਆਰ ਹੁੰਦਾ ਹੈ। ਉਹ ਜਾਣਦੀ ਹੈ ਕਿ ਇੱਕ ਹੰਝੂ, ਇੱਕ ਨਾਰਾਜ਼ਗੀ ਤੁਹਾਨੂੰ ਤੋੜ ਸਕਦੀ ਹੈ। ਅਗਰ ਉਸ ਵਕਤ ਤੁਸੀਂ ਕੁਝ ਨਹੀਂ ਕਿਹਾ, ਨਾ ਹੀ ਕੋਈ ਜਵਾਬ ਦਿੱਤਾ, ਨਾ ਬਹਿਸ ਕਰੋ, ਸਿਰਫ ਸ਼ਾਂਤ ਰਹੋ, ਤਾਂ ਉਸਦਾ ਸਭ ਤੋਂ ਵੱਡਾ ਹਥਿਆਰ ਬੇਅਸਰ ਹੋ ਜਾਂਦਾ। ਉਹ ਹੈਰਾਨ ਹੋਵੇਗੀ ਕਿ ਇਹ ਤਾਂ ਪਹਿਲਾਂ ਪਰੇਸ਼ਾਨ ਹੋ ਜਾਂਦਾ ਸੀ, ਇਹ ਕਿਸ ਤਰ੍ਹਾਂ ਚੁੱਪ ਹੈ। ਉਸਦੀ ਪਲੈਨਿੰਗ ਫੇਲ ਹੋ ਗਈ ਮੇਰੇ ਭਾਈ। ਉਸਨੂੰ ਲੱਗੇਗਾ ਕਿ ਇਹ ਮੇਰੇ ਇਮੋਸ਼ਨਲ ਟਰੈਪ ਵਿੱਚ ਨਹੀਂ ਫਸਿਆ।
ਅਗਰ ਤੁਸੀਂ ਸਾਇਲੈਂਟ ਹੋ ਗਏ ਤਾਂ ਉਹ ਖੁਦ ਹੀ ਥੱਕ ਜਾਏਗੀ, ਕਿਉਂਕਿ ਕੋਈ ਵੀ ਇਨਸਾਨ ਤਦ ਤੱਕ ਡਰਾਮਾ ਕਰਦਾ ਹੈ ਜਦੋਂ ਤੱਕ ਉਸਨੂੰ ਰਿਐਕਸ਼ਨ ਮਿਲ ਰਿਹਾ ਹੁੰਦਾ। ਤੁਸੀਂ ਖੁਦ ਨੂੰ ਕੰਟਰੋਲ ਵਿੱਚ ਰੱਖ ਪਾ ਰਹੇ ਹੋ ਤਾਂ ਉਹ ਤੁਹਾਨੂੰ ਹਲਕੇ ਵਿੱਚ ਲੈਣਾ ਛੱਡ ਦੇਵੇਗੀ। ਉਸਦੀ ਨਜ਼ਰ ਵਿੱਚ ਤੁਹਾਡਾ ਕੱਦ ਵਧ ਜਾਏਗਾ। ਤੁਹਾਡਾ ਸਾਇਲੈਂਸ ਉਸਦੇ ਡਰਾਮੇ ਤੋਂ ਜ਼ਿਆਦਾ ਤਾਕਤਵਰ ਹੈ। ਚੌਥਾ ਤਰੀਕਾ, ਉਸਦੀ ਤਾਰੀਫ਼ਾਂ ਦੀ ਭੁੱਖ ਨੂੰ ਅਣਦੇਖਾ ਕਰੋ। ਤੁਸੀਂ ਕਦੀ ਗੌਰ ਕੀਤਾ ਹੈ, ਕੁਝ ਔਰਤਾਂ ਨੂੰ ਹਰ ਸਮੇਂ ਤਾਰੀਫ਼ ਚਾਹੀਦੀ ਕਿ ਮੈਂ ਕਿਸ ਤਰ੍ਹਾਂ ਦੀ ਲੱਗ ਰਹੀ ਹਾਂ, ਅੱਜ ਮੇਰਾ ਹੇਅਰ ਸਟਾਈਲ ਕੈਸਾ ਲੱਗਿਆ। ਅਗਰ ਤੁਸੀਂ ਤਾਰੀਫ਼ ਨਹੀਂ ਕੀਤੀ ਤਾਂ ਮੰਨੋ ਤੁਸੀਂ ਕੋਈ ਗੁਨਾਹ ਕਰ ਦਿੱਤਾ ਹੋਵੇ। ਦੋਸਤੋ, ਕੀ ਤੁਸੀਂ ਜਾਣਦੇ ਹੋ, ਇਹੀ ਉਹ ਜਗ੍ਹਾ ਹੈ ਜਿੱਥੇ ਉਹਨਾਂ ਦੇ ਹੰਕਾਰ ਦੀ ਜੜ੍ਹ ਗਹਿਰੀ ਹੁੰਦੀ ਹੈ। ਇਸ ਲਈ ਦੋਸਤੋ, ਉਸਦੀ ਤਾਰੀਫ਼ ਦੀ ਭੁੱਖ ਨੂੰ ਅਣਦੇਖਾ ਕਰੋ। ਅਗਰ ਤੁਸੀਂ ਕਹਿੰਦੇ ਹੋ, ਤੂੰ ਤਾਂ ਕਮਾਲ ਲੱਗ ਰਹੀ ਹੈ, ਤੂੰ ਬਹੁਤ ਖੂਬਸੂਰਤ ਹੈ, ਤੇਰੇ ਵਰਗਾ ਸਮਾਰਟ ਕੋਈ ਨਹੀਂ, ਇੱਕ ਵਕਤ ਆਏਗਾ ਤੁਹਾਡੀ ਤਾਰੀਫ਼ ਦੀ ਕੋਈ ਅਹਿਮੀਅਤ ਨਹੀਂ ਰਹੇਗੀ। ਕਿਉਂਕਿ ਜੋ ਚੀਜ਼ ਰੋਜ਼ ਮਿਲਦੀ ਹੈ ਉਸਦੀ ਵੈਲਿਊ ਖਤਮ ਹੋ ਜਾਂਦੀ ਹੈ। ਜਦੋਂ ਨਵਾਂ ਡਰੈਸ ਪਾ ਕੇ ਆਏ ਤਾਂ ਤੁਸੀਂ ਕਹਿ ਦਿਓ ਬਸ ਠੀਕ ਹੈ, ਬਸ ਉੱਥੇ ਹੀ ਉਸਦੀ ਦੁਨੀਆ ਹਿੱਲ ਜਾਂਦੀ ਹੈ। ਉਹ ਸੋਚਦੀ ਹੈ ਕਿ ਮੇਰੀ ਕੋਈ ਅਹਿਮੀਅਤ ਨਹੀਂ ਰਹੀ, ਉਸਨੂੰ ਮੇਰੇ ਵਿੱਚ ਕੋਈ ਇੰਟਰਸਟ ਨਹੀਂ ਰਿਹਾ। ਬਸ ਇੱਥੇ ਹੀ ਸ਼ੁਰੂ ਹੁੰਦਾ ਹੈ ਆਕੜ ਜਾਂ ਹੰਕਾਰ ਦਾ ਟੁੱਟਣਾ। ਪੰਜਵਾਂ ਤਰੀਕਾ, ਹਰ ਗੱਲ ਵਿੱਚ ਸਹਿਮਤ ਨਾ ਹੋ ਕੇ ਆਪਣੀ ਰਾਏ ਦਿਓ। ਕੀ ਤੁਸੀਂ ਜਾਣਦੇ ਹੋ, ਅਗਰ ਤੁਸੀਂ ਉਸਦੀ ਹਰ ਗੱਲ ਵਿੱਚ ਸਿਰ ਹਿਲਾਉਂਦੇ ਰਹੋਗੇ ਤਾਂ ਉਹ ਵੀ ਸੋਚੇਗੀ ਇਸਦੀ ਖੁਦ ਦੀ ਕੋਈ ਸੋਚ ਨਹੀਂ ਹੈ। ਮੈਂ ਜੋ ਬੋਲਾਂ ਉਹੀ ਮੰਨ ਲੈਂਦਾ ਹੈ। ਜਦੋਂ ਤੁਸੀਂ ਹਰ ਗੱਲ ਵਿੱਚ ਹਾਂ ਬੋਲਦੇ ਹੋ ਤਾਂ ਤੁਸੀਂ ਸਿਰਫ਼ ਯੈਸ ਮੈਨ ਹੀ ਬਣਦੇ ਹੋ। ਤੁਹਾਡਾ ਆਪਣਾ ਵੀ ਨਜ਼ਰੀਆ ਹੋਣਾ ਚਾਹੀਦਾ। ਤੁਸੀਂ ਵੀ ਇਨਸਾਨ ਹੋ, ਤੁਹਾਡੇ ਵੀ ਕੁਝ ਸੋਚਣ ਸਮਝਣ ਦੇ ਤਰੀਕੇ ਹੋ ਸਕਦੇ ਹਨ। ਕਦੀ-ਕਦੀ ਉਸਨੂੰ ਨਾ ਕਹਿਣਾ, ਉਸਨੂੰ ਗਲਤ ਕਹਿਣਾ ਉਸਦੇ ਈਗੋ ਉੱਪਰ ਵਾਰ ਕਰਦਾ ਹੈ। ਇਸ ਤਰ੍ਹਾਂ ਕਰਨ ਨਾਲ ਉਹ ਤੁਹਾਨੂੰ ਕਦੇ ਵੀ ਹਲਕੇ ਵਿੱਚ ਨਹੀਂ ਲਏਗੀ। ਤੁਹਾਡੀ ਹਰ ਗੱਲ ਨੂੰ ਧਿਆਨ ਨਾਲ ਸੁਣੇਗੀ। ਅਗਲੀ ਵਾਰ ਉਸਦੀ ਹਰ ਗੱਲ ਵਿੱਚ ਹਾਂ ਵਿੱਚ ਹਾਂ ਨਹੀਂ ਮਿਲਾਉਣਾ, ਆਪਣੀ ਵੀ ਸੋਚ ਰੱਖੋ। ਆਪਣੇ ਵੀ ਸ਼ਬਦ ਬੋਲੋ ਤੇ ਆਪਣੇ ਅੰਦਰ ਦੇ ਮਰਦ ਨੂੰ ਜ਼ਿੰਦਾ ਰੱਖੋ। ਛੇਵਾਂ ਤਰੀਕਾ, ਆਪਣਾ ਫੋਕਸ ਖੁਦ ਉੱਪਰ ਰੱਖੋ। ਤੁਸੀਂ ਕਦੀ ਸੋਚਿਆ ਹੈ ਕਿ ਦਿਨ ਭਰ ਉਸਦੇ ਬਾਰੇ ਕਿਉਂ ਸੋਚਦੇ ਹੋ? ਸਵੇਰੇ ਉੱਠਦੇ ਹੀ ਉਸਦਾ ਚਿਹਰਾ, ਰਾਤ ਨੂੰ ਸੌਂਦੇ ਵਕਤ ਉਸਦੀਆਂ ਗੱਲਾਂ। ਫਿਰ ਤੁਸੀਂ ਪਰੇਸ਼ਾਨ ਹੁੰਦੇ ਹੋ ਕਿ ਉਹ ਤੁਹਾਨੂੰ ਨਜ਼ਰਅੰਦਾਜ਼ ਕਰ ਰਹੀ ਹੈ, ਤੁਹਾਨੂੰ ਅਹਿਮੀਅਤ ਨਹੀਂ ਦੇ ਰਹੀ। ਸਮੱਸਿਆ ਇਹ ਨਹੀਂ ਹੈ ਕਿ ਉਹ ਬਦਲ ਗਈ ਹੈ, ਸਮੱਸਿਆ ਇਹ ਹੈ ਕਿ ਤੁਸੀਂ ਖੁਦ ਨੂੰ ਭੁੱਲ ਗਏ ਹੋ। ਯਾਦ ਰੱਖੋ, ਜਦੋਂ ਤੁਸੀਂ ਖੁਦ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ, ਉਸ ਦਿਨ ਦੁਨੀਆ ਵੀ ਤੁਹਾਨੂੰ ਦੇਖਣ ਲੱਗੇਗੀ।
ਜਦੋਂ ਤੁਸੀਂ ਦਿਨ ਰਾਤ ਕਿਸੇ ਹੋਰ ਦੀ ਖੁਸ਼ੀ, ਕਿਸੇ ਹੋਰ ਦੀ ਮੌਜੂਦਗੀ, ਕਿਸੇ ਹੋਰ ਦੀ ਪਰਵਾਹ ਵਿੱਚ ਉਲਝ ਜਾਓਗੇ ਤਾਂ ਉਹ ਸੋਚੇਗੀ, ਜੋ ਖੁਦ ਦੀ ਵੈਲਿਊ ਨਹੀਂ ਜਾਣਦਾ, ਉਹ ਮੈਨੂੰ ਕੀ ਜਾਣੇਗਾ। ਤੁਸੀਂ ਉਸਦੇ ਮੈਸੇਜ ਦਾ ਇੰਤਜ਼ਾਰ ਕਰਦੇ ਹੋ, ਉਸਦੀ ਕਾਲ ਦੇ ਲਈ ਬੇਚੈਨ ਰਹਿੰਦੇ ਹੋ। ਤੁਸੀਂ ਕਦੀ ਸੋਚਿਆ ਤੁਸੀਂ ਖੁਦ ਨੂੰ ਕਿੰਨੀ ਕਾਲ ਕਰਦੇ ਹੋ? ਮਤਲਬ ਇਹ ਹੈ ਕਿ ਤੁਸੀਂ ਆਪਣੇ ਗੋਲ ਨੂੰ, ਆਪਣੇ ਪੈਸ਼ਨ ਨੂੰ ਕਿੰਨੀ ਵਾਰ ਯਾਦ ਕੀਤਾ? ਭਾਈ, ਲੜਕੀਆਂ ਇਸ ਤਰ੍ਹਾਂ ਦੇ ਲੜਕਿਆਂ ਵੱਲ ਆਕਰਸ਼ਿਤ ਹੁੰਦੀ ਹੈ ਜੋ ਖੁਦ ਦੇ ਲਈ ਜੀਂਦੇ ਹਨ। ਜਿਨ੍ਹਾਂ ਲੜਕਿਆਂ ਨੂੰ ਪਤਾ ਹੁੰਦਾ ਹੈ ਕਿ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ, ਉਹ ਲੜਕੇ ਨਹੀਂ ਜੋ ਹਰ ਵਕਤ ਉਹਨਾਂ ਦਾ ਪਿੱਛਾ ਕਰਦੇ ਹਨ। ਇਸ ਲਈ ਜਿੰਮ ਜਾਓ, ਬੁੱਕ ਪੜ੍ਹੋ, ਸਕਿੱਲ ਸਿੱਖੋ, ਪੈਸੇ ਕਮਾਉਣ ਦੀ ਪਲਾਨਿੰਗ ਕਰੋ। ਕਿਉਂਕਿ ਜਦੋਂ ਤੁਸੀਂ ਖੁਦ ਉੱਪਰ ਕੰਮ ਕਰਦੇ ਹੋ ਤਾਂ ਤੁਹਾਡੀ ਐਨਰਜੀ ਬਦਲਦੀ ਹੈ। ਇਹ ਉਹ ਚੀਜ਼ਾਂ ਹਨ ਜੋ ਉਸਨੂੰ ਤੁਹਾਡੇ ਵੱਲ ਖਿੱਚ ਕੇ ਲਿਆਉਂਦੀ ਹੈ। ਉਸਨੂੰ ਇਹ ਨਾ ਦਿਖਾਓ ਕਿ ਤੁਸੀਂ ਉਸਦੇ ਪਿੱਛੇ ਭੱਜ ਰਹੇ ਹੋ, ਉਸਨੂੰ ਇਹ ਦਿਖਾਓ ਤੁਹਾਡੇ ਕੋਲ ਵੀ ਇੱਕ ਦੁਨੀਆ ਹੈ। ਅਗਰ ਉਹ ਚਾਹੇ ਤਾਂ ਉਸਦਾ ਹਿੱਸਾ ਬਣ ਸਕਦੀ ਹੈ। ਕਿਸੇ ਨੂੰ ਇੰਨਾ ਖਾਸ ਸਮਝ ਲਿਆ ਹੈ ਕਿ ਤੁਸੀਂ ਖੁਦ ਨੂੰ ਭੁੱਲ ਬੈਠੇ ਹੋ? ਕੀ ਉਸ ਇਨਸਾਨ ਨੇ ਤੁਹਾਨੂੰ ਇੰਨਾ ਖਾਸ ਸਮਝਿਆ ਹੈ? ਅਗਰ ਨਹੀਂ ਤਾਂ ਵਕਤ ਆ ਗਿਆ ਹੈ ਖੁਦ ਨੂੰ ਉਹ ਅਹਿਮੀਅਤ ਦਿਓ ਜੋ ਤੁਸੀਂ ਦੂਸਰਿਆਂ ਨੂੰ ਦਿੰਦੇ ਆਏ ਹੋ। ਕਈ ਵਾਰ ਲੜਕੀ ਦੇ ਨਾਲ ਇੰਨਾ ਜੁੜ ਜਾਂਦੇ ਹੋ, ਤੁਹਾਨੂੰ ਲੱਗਦਾ ਹੈ ਕਿ ਸਾਡੀ ਸਾਰੀ ਖੁਸ਼ੀ ਉਸ ਵਿੱਚ ਹੈ। ਉਹੀ ਲੜਕੀ ਤੁਹਾਡੀ ਭਾਵਨਾਵਾਂ ਨੂੰ ਹਲਕੇ ਵਿੱਚ ਲੈਣ ਲੱਗਦੀ ਹੈ, ਤੁਹਾਡੇ ਪਿਆਰ ਨੂੰ ਨਜ਼ਰਅੰਦਾਜ਼ ਕਰਨ ਲੱਗਦੀ ਹੈ। ਹੁਣ ਵਕਤ ਬਦਲਣ ਦਾ ਹੈ, ਨਾ ਗੁੱਸੇ ਨਾਲ, ਨਾ ਬਦਲੇ ਦੀ ਭਾਵਨਾ ਨਾਲ, ਬਲਕਿ ਖੁਸ਼ ਰਹਿ ਕੇ। ਹਾਂ, ਖੁਸ਼ ਰਹਿ ਕੇ। ਇਹ ਦੇਖ ਕੇ ਉਹ ਹੈਰਾਨ ਹੋਵੇਗੀ ਕਿ ਤੁਸੀਂ ਹੁਣ ਹੱਸਦੇ ਹੋ, ਜਿਉਂਦੇ ਹੋ ਬਿਨਾਂ ਉਸਦੀ ਯਾਦ ਦੇ। ਉਸਦੇ ਬਿਨਾਂ ਖੁਸ਼ ਰਹਿੰਦੇ ਹੋ ਤਾਂ ਉਸਦਾ ਹੰਕਾਰ ਹਿੱਲਣ ਲੱਗਦਾ ਹੈ। ਉਸਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਖੁਦ ਦੀ ਦੁਨੀਆ ਬਣਾ ਚੁੱਕੇ ਹੋ। ਉਸਦਾ ਈਗੋ ਟੁੱਟਣ ਲੱਗਦਾ ਹੈ। ਯਾਦ ਰੱਖਣਾ, ਕਿਸੇ ਦਾ ਹੰਕਾਰ ਉਦੋਂ ਟੁੱਟਦਾ ਹੈ ਜਦੋਂ ਉਹ ਦੇਖੇ ਕਿ ਤੁਸੀਂ ਉਸਦੇ ਬਿਨਾਂ ਮੁਸਕਰਾਉਣਾ ਸਿੱਖ ਗਏ ਹੋ। ਅੱਠਵਾਂ ਤਰੀਕਾ, ਉਸਦੇ ਕੰਟਰੋਲ ਗੇਮ ਵਿੱਚ ਨਾ ਫਸੋ। ਕਦੀ ਇਸ ਤਰ੍ਹਾਂ ਲੱਗਦਾ ਹੈ ਕਿ ਸਭ ਕੁਝ ਸਹੀ ਹੈ, ਫਿਰ ਵੀ ਤੁਸੀਂ ਗਲਤ ਬਣ ਗਏ। ਤੁਸੀਂ ਉਸਨੂੰ ਖੁਸ਼ ਕਰਨ ਦੀ ਹਰ ਕੋਸ਼ਿਸ਼ ਕਰੀ, ਪਰ ਉਸਨੇ ਹਰ ਵਾਰ ਤੁਹਾਨੂੰ ਛੋਟਾ ਮਹਿਸੂਸ ਕਰਵਾਇਆ। ਕੁਝ ਲੋਕ ਤੁਹਾਨੂੰ ਕੰਟਰੋਲ ਲਈ ਮਾਈਂਡ ਗੇਮ ਖੇਡਦੇ ਹਨ। ਉਹ ਜਾਣ-ਬੁੱਝ ਕੇ ਤੇ ਕਦੀ ਤੁਹਾਨੂੰ ਪਿਆਰ ਦਿਖਾਉਂਦੇ ਹਨ ਤੇ ਕਦੇ ਠੰਡੇ ਹੋ ਜਾਂਦੇ ਹਨ, ਕਦੇ ਤੁਹਾਡੇ ਕੋਲ ਆਉਂਦੇ ਹਨ ਤੇ ਕਦੇ ਤੁਹਾਨੂੰ ਦੂਰ ਕਰ ਦਿੰਦੇ ਹਨ, ਤਾਂ ਕਿ ਤੁਸੀਂ ਉਲਝੇ ਰਹੋ। ਤੁਹਾਡੀ ਸੋਚ ਹਮੇਸ਼ਾ ਉਸਦੇ ਇਰਦ-ਗਿਰਦ ਘੁੰਮਦੀ ਰਹੇ। ਇਹ ਇੱਕ ਚਲਾਕੀ ਭਰਿਆ ਗੇਮ ਹੈ। ਤੁਸੀਂ ਇੱਕ ਵਾਰ ਇਸ ਵਿੱਚ ਫਸ ਗਏ ਤਾਂ ਤੁਸੀਂ ਖੁਦ ਦੇ ਵੀ ਨਹੀਂ ਰਹੋਗੇ। ਮਾਈਂਡ ਗੇਮ ਦੀ ਸਭ ਤੋਂ ਵੱਡੀ ਪਹਿਚਾਣ ਹੁੰਦੀ ਹੈ ਕਿ ਉਹ ਤੁਹਾਡੇ ਤੋਂ ਅਟੈਂਸ਼ਨ ਚਾਹੁੰਦੀ ਹੈ, ਤੁਹਾਡੇ ਤੋਂ ਕਮਿਟਮੈਂਟ ਚਾਹੁੰਦੀ ਹੈ। ਇਹ ਇਨਸਾਨ ਨਾਲ ਪਿਆਰ ਨਹੀਂ ਹੁੰਦਾ ਮੇਰੇ ਭਾਈ, ਇਹ ਈਗੋ ਦੀ ਭੁੱਖੀ ਹੁੰਦੀ ਹੈ। ਤੁਸੀਂ ਖੁਸ਼ ਰਹੋ ਤਾਂ ਉਸਨੂੰ ਜਲਨ ਹੁੰਦੀ ਹੈ, ਤੁਸੀਂ ਉਦਾਸ ਹੋਵੋ ਤਾਂ ਉਹ ਗਾਇਬ ਹੋ ਜਾਂਦੀ ਹੈ, ਤੁਸੀਂ ਸਵਾਲ ਪੁੱਛੋ ਤਾਂ ਉਹ ਚੁੱਪੀ ਸਾਧ ਲੈਂਦੀ ਹੈ।
ਚੁੱਪ ਰਹੋ ਤਾਂ ਉਸਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਤੁਸੀਂ ਸੋਚੋ ਕਿ ਤੁਸੀਂ ਸੱਚ ਵਿੱਚ ਕਿਸੇ ਦੇ ਨਾਲ ਪਿਆਰ ਵਿੱਚ ਹੋ ਜਾਂ ਕਿਸੇ ਦੇ ਮਾਈਂਡ ਕੰਟਰੋਲ ਗੇਮ ਵਿੱਚ ਹੋ। ਅਗਰ ਤੁਹਾਨੂੰ ਕੋਈ ਇਮੋਸ਼ਨਲੀ ਹਿਲਾਉਣ ਦੀ ਕੋਸ਼ਿਸ਼ ਕਰੇ, ਉਸ ਦਾ ਜਵਾਬ ਇੱਕ ਹੀ ਹੈ। ਉਸ ਨੂੰ ਦਿਖਾ ਦਿਓ ਕਿ ਤੁਸੀਂ ਉਸ ਨੂੰ ਖੁਸ਼ ਕਰਨੇ ਦੀ ਮਸ਼ੀਨ ਨਹੀਂ। ਜੋ ਇਨਸਾਨ ਤੁਹਾਨੂੰ ਪਿਆਰ ਕਰਦਾ ਹੈ, ਉਹ ਤੁਹਾਨੂੰ ਕੰਟਰੋਲ ਨਹੀਂ ਕਰਦਾ। ਅਗਰ ਕੋਈ ਤੁਹਾਨੂੰ ਪਿਆਰ ਕਰਦਾ ਹੈ, ਇਮੋਸ਼ਨਲ ਝੂਲਾ ਝੁਲਾ ਰਿਹਾ ਹੈ, ਕਦੀ ਪਿਆਰ ਤੇ ਕਦੀ ਦੂਰੀ ਦਾ ਨਾਟਕ ਕਰ ਰਿਹਾ ਹੈ, ਤਾਂ ਉਸਦੇ ਮਾਈਂਡ ਗੇਮ ਤੋਂ ਬਾਹਰ ਹੋ ਜਾਓ ਤੇ ਖੁਦ ਨੂੰ ਸੰਭਾਲ ਲਓ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵੀਡੀਓ ਪਸੰਦ ਆਇਆ ਹੋਵੇਗਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।